ਗਿਆਰਾਂ ਸਾਲਾਂ ਬਾਅਦ ਇਹ ਜਿਹੜੀ ਕਾਰ ਸੇਵਾ ਇੱਥੇ ਸ਼ੁਰੂ ਹੋਈ ਹੈ। ਸਰੋਵਰ ਸਾਹਿਬ ਇਹ ਉਹ ਮਹਾਨ ਔਰ ਪਵਿੱਤਰ ਸਰੋਵਰ ਸਥਾਨ ਹੈ ਜਿੱਥੇ ਸੰਗਤਾਂ ਆ ਕੇ ਆਪਣੀ ਸ਼ਰਧਾ ਦੇ ਨਾਲ ਜਿੱਥੇ ਇਸ਼ਨਾਨ ਕਰਦੀਆਂ, ਉਹਨਾਂ ਦੇ ਦਿਲਾਂ ਦੇ ਵਿੱਚ ਜਿਹੜੀ ਭਾਵਨਾਵਾਂ ਕਿ ਇੱਥੇ ਰਹਿ ਕੇ ਸਾਡੇ ਰੋਗ ਕੱਟੇ ਜਾਂਦੇ ਆ, ਕਿਉਂਕਿ ਬਾਲਾ ਪ੍ਰੀਤਮ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਉਸ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਮਹਾਮਾਰੀ ਫੈਲੀ ਹੋਈ ਸੀ, ਉਹ ਆਪਣੇ ਪਿੰਡੇ ਤੇ ਲੈਂਦੇ ਹੋਏ ਲੋਕਾਂ ਦੇ ਰੋਗ ਕੱਟੇ ਸੀ। ਇਸ ਸਥਾਨ ਦੀ ਮਹਾ ਇਸ ਮਹਾਨਤਾ ਹੀ ਹੈ ਕਿ ਰੋਗੀ ਕਾ ਪ੍ਰਭ ਖੰਡੋ ਰੋਗ। ਇਹ ਸਥਾਨ ਦੇ ਉੱਤੇ ਜਦ ਲੋਕ ਆ ਕੇ ਇਸ਼ਨਾਨ ਕਰਦੇ ਨੇ ਔਰ ਅੱਜ ਜਿਸ ਸਰੋਵਰ ਤੇ ਇਸ਼ਨਾਨ ਕਰਦੇ ਨੇ, ਉਹਦੀ ਅੱਜ ਮਹਾਨ ਕਾਰ ਸੇਵਾ ਕੀਤੀ ਜਾ ਰਹੀ ਹੈ।
ਜਿਸ ਤਰੀਕੇ ਇਸ ਸਥਾਨ ਤੋਂ ਅਨੇਕਾਂ ਲੋਕ ਬੇਗਿਣਤੀ, ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ, ਆਪਣੀਆਂ ਬਿਮਾਰੀਆਂ ਦਾ ਨਿਦਾਨ ਲੈ ਕੇ ਗਏ। ਇਹ ਪਵਿੱਤਰ ਸਥਾਨ ਜਿੱਥੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੇ ਤਰਸ ਤੇ ਰਹਿਮਤ ਕੀਤੀ ਸੰਗਤਾਂ ਦੇ ਉੱਤੇ। ਸ੍ਰੀ ਗੁਰੂ ਹਰਕ੍ਰਿਸ਼ਨ ਧਿਆਈਏ, ਜਿਸ ਡਿਠਿਆਂ ਸਭ ਦੁੱਖ ਜਾਏ। ਇਹ ਦੁੱਖਾਂ ਦਾ ਨਿਵਾਰਨ ਕਰਨ ਵਾਲੇ ਸਥਾਨ ਦੀ ਮਹਾਨ ਕਾਰ ਸੇਵਾ 'ਚ ਮੈਨੂੰ ਯੋਗਦਾਨ ਪਾਉਣ ਦਾ ਮੌਕਾ ਮਿਲਿਆ, ਇਹਦੇ ਵਾਸਤੇ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਆਪਣਾ ਸੀਸ ਨਿਵਾ ਕੇ ਧੰਨਵਾਦ ਕਰਦਾ।
ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਪਹੁੰਚ ਕੇ ਕਾਰ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾ ਰਹੀਆਂ, ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਰਹੀਆਂ। ਮੈਂ ਸਮਝਦਾ ਕਿ ਇਹ ਸੇਵਾ ਬੜੀ ਮੁਸ਼ਕਲ ਨਾਲ, ਬੜੇ ਭਾਗਾਂ ਦੇ ਨਾਲ ਮਿਲਦੀ ਆ।